ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ, ਹਲਤ ਪਲਤ ਦੇ ਰੱਖਿਅਕ, ਦੀਨ ਦੁਨੀਆ ਦੇ ਮਾਲਕ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤੋਂ ਪ੍ਰਕਾਸ਼ਮਾਨ ਹੋ ਕਰਕੇ ਸਾਨੂੰ ਪਵਿੱਤਰ ਗੁਰਬਾਣੀ ਦਾ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਪ ਸਭ ਸੰਗਤ ਵਡਭਾਗੀ ਹੋ, ਜਿਨ੍ਹਾਂ ਸੰਗਤਾਂ ਦੇ ਉੱਤੇ ਸਤਿਗੁਰਾਂ ਨੇ ਤਰਸ ਮਿਹਰਾਮਤ ਕੀਤਾ ਹੈ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਸਥਾਨ ਤੇ ਹਾਜ਼ਰੀ ਭਰਨ ਦਾ ਸਮਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਕੁਝ ਸਮਾਂ ਆਪਾਂ ਅੱਜ ਦੇ ਇਤਿਹਾਸਕ ਦਿਹਾੜੇ ਤੇ ਵਿਚਾਰ ਕਰਨੀ ਹੈ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਸਰਬ ਕਲਾ ਸਮਰੱਥ ਸਤਿਗੁਰੂ, ਕੁੱਲ ਕਾਇਨਾਤ ਦੇ ਵਾਲੀ, ਬਾਣੀ ਕੇ ਬੋਹਿਥ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਅੱਜ ਪਹਿਲਾ ਪ੍ਰਕਾਸ਼ ਗੁਰਪੁਰਬ ਹੈ। ਆਪ ਸਭ ਸੰਗਤ ਨੂੰ ਲੱਖ ਲੱਖ ਵਧਾਈ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਮਹਾਨ ਪਰਉਪਕਾਰ ਸਾਡੇ ਜੀਆਂ ਤੇ ਕੀਤਾ ਹੈ। ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਧੰਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਆਪ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਮੂਰਤ ਹੈ। ਗੁਰਬਾਣੀ ਦੇ ਅੰਦਰ ਫਰਮਾਨ ਹੈ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਜਿਨ੍ਹਾਂ ਨੇ ਐਸੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰਿਆ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਪਣਾ ਕੀਤਾ ਹੈ, ਉਹ ਕਦੇ ਵੀ ਮਾਤਾ ਦੇ ਗਰਭ ਵਿੱਚ ਬਾਰ-ਬਾਰ ਜੂਨਾਂ ਦੇ ਵਿੱਚ ਨਹੀਂ ਪੈਂਦੇ, ਉਹਨਾਂ ਦੀ ਜਨਮ ਮਰਨ ਤੋਂ ਮੁਕਤੀ ਹੋ ਜਾਂਦੀ ਹੈ। ਜਿਹੜਾ ਮਨੁੱਖ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਨਾਮ ਆਪਣੀ ਜ਼ਬਾਨ ਤੋਂ ਲੈ ਲੈਂਦਾ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਧਿਆਉਂਦਾ ਹੈ।
ਕਲਯੁਗ ਜਹਾਜ਼ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬਿਹਤਰ ਹੋ। ਸਤਿਗੁਰਾਂ ਦੀ ਗੁਰਬਾਣੀ ਦਾ ਇਹ ਫਰਮਾਨ ਹੈ ਕਿ ਕਲਯੁਗ ਦਾ ਜਹਾਜ਼ ਜੇਕਰ ਕਿਸੇ ਮਨੁੱਖ ਨੇ ਇਸ ਦੁਨੀਆ ਤੋਂ ਪਾਰ ਹੋਣਾ ਹੈ, ਇਹਨਾਂ ਵਿਸ਼ੇ ਵਿਕਾਰਾਂ ਵਿੱਚ ਨਹੀਂ ਡੁੱਬਣਾ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਾ, ਇਸ ਭਵਜਲ ਸਾਗਰ ਸੰਸਾਰ ਤਰਨਾ ਚਾਹੁੰਦਾ ਹੈ ਤੇ ਉਹ ਸਾਰੀ ਸ੍ਰਿਸ਼ਟੀ ਹੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਜਹਾਜ਼ ਤੇ ਚੜ੍ਹ ਕੇ ਪਾਰ ਹੋ ਸਕਦੀ ਹੈ। ਗੁਰੂ ਅਰਜਨ ਦੇਵ ਆਪ ਪ੍ਰਤੱਖ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਮੂਰਤ ਹੈ। ਸਤਿਗੁਰਾਂ ਨੇ ਸਾਡੇ ਜੀਵਾਂ ਤੇ ਤਰਸ ਕੀਤਾ ਹੈ ਕਿ ਸਾਨੂੰ ਗੁਰਬਾਣੀ ਦੇ ਨਾਲ ਜੋੜਨਾ ਕੀਤਾ ਹੈ। ਪਹਿਲੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰਬਾਣੀ ਉਚਾਰਨ ਕਰਦੇ ਸਨ, ਉਹਨਾਂ ਨੇ ਗੁਰਬਾਣੀ ਉਚਾਰਨ ਕੀਤੀ ਹੈ। ਜਿਸ ਵੀ ਜਗ੍ਹਾ ਤੇ ਗੁਰੂ ਨਾਨਕ ਦੇਵ ਮਹਾਰਾਜ ਜਾਂਦੇ ਸਨ, ਉੱਥੇ ਜੇਕਰ ਸਤਿਗੁਰਾਂ ਦੇ ਅੱਗੇ ਕੋਈ ਰੋਗੀ ਕੋਹੜੀ ਸਤਿਗੁਰਾਂ ਨੂੰ ਮਿਲਿਆ ਹੈ ਤੇ ਉੱਥੇ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਤੇ ਜਿੱਥੇ ਵੀ ਸਤਿਗੁਰੂ ਜੀ ਗਏ ਹਨ, ਆਪਣੇ ਗੁਰਬਾਣੀ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਕੇ ਦੁਖੀਆਂ ਦੇ ਦੁੱਖ ਦੂਰ ਕੀਤੇ ਆ। ਜੇ ਸੱਜਣ ਠੱਗ ਕੋਲ ਗਏ ਹਨ, ਉੱਥੇ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਊਜਲ ਕੈਹਾ ਚਿਲਕਣਾ, ਘੋਟਮ ਕਾਲੜੀ ਵਾਸੈ, ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਗੁਰੂ ਨਾਨਕ ਦੇਵ ਜੀਆਂ ਨੇ ਜਿੱਥੇ ਸ਼ਬਦ ਉਚਾਰਨ ਕੀਤਾ ਹੈ, ਗੁਰਬਾਣੀ ਲਿਖੀ ਹੈ, ਉੱਥੇ ਉੱਥੇ ਸਤਿਗੁਰਾਂ ਨੇ ਉਹਨਾਂ ਜੀਵਾਂ ਦਾ ਭਲਾ ਕੀਤਾ ਹੈ ਤੇ ਗੁਰਬਾਣੀ ਨੂੰ ਪੋਥੀ ਦੇ ਉੱਤੇ ਉਤਾਰਾ ਕਰਦੇ ਸਨ। ਫਿਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਜਿਹੜੀ ਲਿਖਵਾਈ ਸੀ, ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸੌਂਪੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਸੌਂਪਣਾ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਗੁਰਬਾਣੀ ਦੀਆਂ ਪੋਥੀਆਂ ਦਿੱਤੀਆਂ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਇਹ ਗੁਰਬਾਣੀ ਦੀਆਂ ਪੋਥੀਆਂ ਫਿਰ ਗੋਇੰਦਵਾਲ ਸਾਹਿਬ ਬਾਬੇ ਮੋਹਨ ਦੇ ਕੋਲ ਸਨ, ਜਿਹੜੀ ਸਤਿਗੁਰਾਂ ਦੀ ਗੁਰਬਾਣੀ ਪਹਿਲੇ ਪਾਤਸ਼ਾਹਾਂ ਦੀ ਚੌਥੇ ਪਾਤਸ਼ਾਹ ਤੱਕ ਲਿਖੀ ਸੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਇਹ ਬਾਣੀ ਨੂੰ ਇਕੱਤਰ ਕੀਤਾ ਹੈ, ਉਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਨੂੰ ਇਕੱਤਰ ਤਾਂ ਕੀਤਾ ਸੀ ਕਿ ਉਸ ਸਮੇਂ ਕੁਝ ਜਿਹੜੇ ਕਵਿਤਾ ਬੋਲਣ ਵਾਲੇ ਜਾਂ ਆਪਣੇ ਆਪ ਨੂੰ ਭਗਤ ਕਹਾਉਣ ਵਾਲੇ ਸਨ ਕਿ ਗੁਰਬਾਣੀ ਦੇ ਵਿੱਚ ਰਲਾ ਨਾ ਕਰ ਦੇਣ, ਗੁਰੂ ਨਾਨਕ ਦੀ ਮੋਹਰ ਲਾ ਕਰਕੇ ਕੋਈ ਸ਼ਬਦ ਨਾ ਉਚਾਰਨ ਕਰ ਦੇਵੇ। ਉਦੋਂ ਫਿਰ ਗੁਰੂ ਅਰਜਨ ਦੇਵ ਜੀ ਨੇ ਇਹ ਮਹਾਨ ਪਰਉਪਕਾਰ ਕੀਤਾ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਿੱਖਾਂ ਨੂੰ ਇਹ ਹੁਕਮ ਕੀਤਾ ਕਿ ਜਿੱਥੇ ਜਿੱਥੇ ਸਤਿਗੁਰਾਂ ਦੀ ਗੁਰਬਾਣੀ ਦੇ ਸ਼ਬਦ ਹਨ, ਜਿੰਨਾ ਵੀ ਮਨੁੱਖਾਂ ਦੇ ਕੋਲ ਸਤਿਗੁਰੂ ਗੁਰੂ ਨਾਨਕ ਦੇਵ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਦੇ ਸ਼ਬਦ ਹਨ, ਉਹ ਲੈ ਕਰਕੇ ਆਓ। ਤੇ ਸਿੱਖਾਂ ਨੂੰ ਇਹ ਹੁਕਮ ਕੀਤਾ ਕਿ ਜਿਹੜੀ ਗੁਰਬਾਣੀ ਦੀਆਂ ਪੋਥੀਆਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਦੇ ਕੋਲ ਹਨ, ਉਹਨਾਂ ਨੂੰ ਲੈ ਕਰਕੇ ਆਉਣਾ ਕਰੋ। ਭਾਈ ਗੁਰਦਾਸ ਜੀ ਸੰਗਤ ਵਿੱਚੋਂ ਉੱਠੇ ਹਨ ਤੇ ਬਾਬਾ ਮੋਹਨ ਜੀ ਦੇ ਕੋਲ ਗਏ ਹਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਬਾਬੇ ਮੋਹਨ ਨੇ ਦਰਵਾਜ਼ਾ ਬੰਦ ਕੀਤਾ ਹੈ ਤੇ ਸਮਾਧੀ ਲੀਨ ਹੋ ਕਰਕੇ ਬੈਠੇ ਹਨ। ਜਦੋਂ ਭਾਈ ਗੁਰਦਾਸ ਜੀ ਨੇ ਦਰਵਾਜ਼ਾ ਖੜਕਾਇਆ ਹੈ ਤੇ ਬਾਬੇ ਮੋਹਨ ਦੀ ਸਮਾਧੀ ਨਹੀਂ ਖੁੱਲ੍ਹੀ ਤੇ ਨਾ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਭਾਈ ਗੁਰਦਾਸ ਜੀ ਆਵਾਜ਼ਾਂ ਲਾ ਕਰਕੇ, ਦਰਵਾਜ਼ਾ ਖੜਕਾ ਕਰਕੇ ਤੇ ਬਾਬੇ ਮੋਹਰੀ ਨੂੰ ਮਿਲ ਕਰਕੇ ਵਾਪਸ ਆ ਗਏ ਹਨ। ਫਿਰ ਬਾਬਾ ਬੁੱਢਾ ਸਾਹਿਬ ਜੀ ਗਏ ਹਨ, ਉਹਨਾਂ ਨੇ ਵੀ ਇਸੇ ਤਰ੍ਹਾਂ ਕੀਤਾ। ਗੋਇੰਦਵਾਲ ਸਾਹਿਬ ਜਾ ਕਰਕੇ ਬਾਬੇ ਮੋਹਨ ਦੇ ਘਰ ਗਏ ਹਨ, ਉੱਥੇ ਜਾ ਕੇ ਦਰਵਾਜ਼ਾ ਖੜਕਾਇਆ ਏ। ਬਾਬੇ ਮੋਹਨ ਨੂੰ ਆਵਾਜ਼ਾਂ ਦਿੱਤੀਆਂ, ਪਰ ਬਾਬੇ ਮੋਹਨ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਇਹ ਕਿਰਪਾ ਕੀਤੀ ਕਿ ਆਪ ਪਾਲਕੀ ਸਾਹਿਬ ਤਿਆਰ ਕੀਤੀ, ਸੰਗਤਾਂ ਨੂੰ ਨਗਰ ਦੇ ਕੀਰਤਨ ਦੇ ਰੂਪ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ ਤੁਰੇ ਹਨ ਤੇ ਪੈਦਲ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ ਹਨ। ਤੇ ਜਿਹੜੇ ਚੁਬਾਰੇ ਦੇ ਵਿੱਚ ਬਾਬਾ ਮੋਹਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਰਹਿੰਦੇ ਹਨ, ਉਹਦੇ ਬਾਹਰ ਬੈਠ ਕਰਕੇ ਗੁਰਬਾਣੀ ਦੇ ਅਦਬ ਸਤਿਕਾਰ ਵਿੱਚ ਉਸ ਅਕਾਲ ਪੁਰਖ ਦੀ ਵਡਿਆਈ ਕਰਦਿਆਂ ਸਤਿਗੁਰਾਂ ਨੇ ਉੱਥੇ ਸ਼ਬਦ ਉਚਾਰਨ ਕੀਤਾ। ਗੁਰੂ ਅਰਜਨ ਦੇਵ ਜੀ ਨੇ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਜਦੋਂ ਇਹ ਸ਼ਬਦ ਪੂਰਾ ਸਤਿਗੁਰਾਂ ਨੇ ਕੀਤਾ ਹੈ, ਬਾਬੇ ਮੋਹਨ ਦੀ ਸਮਾਧੀ ਖੁੱਲ੍ਹੀ। ਬਾਬੇ ਮੋਹਨ ਨੇ ਦਰਵਾਜ਼ਾ ਖੋਲ੍ਹਿਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹਨ। ਬਾਬਾ ਮੋਹਨ ਜੀ ਭਾਵੇਂ ਬੜੀ ਸਮਾਧੀ ਲਾਉਂਦੇ ਸਨ, ਪਰ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ, ਉਦੋਂ ਭਾਈ ਮੋਹਰੀ ਜੀ ਨੇ, ਬਾਬੇ ਮੋਹਰੀ ਨੇ, ਗੁਰੂ ਅਮਰਦਾਸ ਜੀ ਦੇ ਸੁਪੁੱਤਰ ਨੇ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ ਸੀ, ਪਰ ਬਾਬੇ ਮੋਹਨ ਨੇ ਮੱਥਾ ਨਹੀਂ ਟੇਕਿਆ, ਸਤਿਕਾਰ ਨਹੀਂ ਕੀਤਾ। ਤੇ ਉਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ ਸੀ, ਆਪ ਜੀ ਸਮਾਧੀ ਲਾਉਂਦੇ ਹੋ, ਭਗਤੀ ਜਿੰਨੀ ਮਰਜ਼ੀ ਕਰਦੇ, ਆਪ ਦੇ ਅੰਦਰ ਨੂੰ ਠੰਡ ਨਹੀਂ ਪਵੇਗੀ। ਆਪ ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਬਾਣੀ ਲਿਖਵਾਉਣ ਆਉਣਗੇ, ਤੁਹਾਡੇ ਕੋਲੋਂ ਪੋਥੀਆਂ ਲੈਣ ਆਉਣਗੇ, ਉਦੋਂ ਤੁਸੀਂ ਗੁਰੂ ਅਰਜਨ ਦੇਵ ਦੇ ਚਰਨਾਂ ਨਾਲ ਲੱਗਣਾ ਹੈ ਤੇ ਫਿਰ ਤੁਹਾਡੇ ਅੰਦਰ ਸ਼ਾਂਤੀ ਆਵੇਗੀ। ਉਦੋਂ ਫਿਰ ਬਾਬਾ ਮੋਹਨ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਦੇ, ਅੰਦਰ ਨੂੰ ਸ਼ਾਂਤੀ ਆਉਂਦੀ, ਠੰਡ ਪੈਂਦੀ ਹੈ। ਬਾਬਾ ਮੋਹਨ ਜੀ ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਾਰੀਆਂ ਪੋਥੀਆਂ ਦੇ ਦਿੰਦੇ ਹਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਅਦਬ ਤੇ ਸਤਿਕਾਰ ਦੇ ਨਾਲ ਜਿਹੜੀ ਪਾਲਕੀ ਸੰਗਤ ਦੇ ਨਾਲ ਖੜ੍ਹੀ ਸੀ, ਉਸ ਪਾਲਕੀ ਦੇ ਵਿੱਚ ਸਤਿਗੁਰਾਂ ਦੀ ਉਚਾਰਨ ਕੀਤੀ ਹੋਈ ਬਾਣੀ ਦੀਆਂ ਪੋਥੀਆਂ ਲੈ ਕਰਕੇ ਰਸਤੇ ਦੇ ਵਿੱਚ ਆਉਂਦੇ ਹਨ। ਜਦੋਂ ਖਡੂਰ ਸਾਹਿਬ ਪਹੁੰਚਦੇ ਹਨ ਤੇ ਉੱਥੇ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਰਹਿੰਦੇ ਹਨ। ਤੇ ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਦੂਜੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬੇ ਦਾਤੂ ਨੇ ਤਖਤ ਤੇ ਬੈਠਿਆਂ ਲੱਕ ਦੇ ਵਿੱਚ ਲੱਤ ਮਾਰੀ ਸੀ, ਉਦੋਂ ਬਾਅਦ ਬਾਬੇ ਦਾਤੂ ਦਾ ਪੈਰ ਦਾ ਜਿਹੜਾ ਲੱਤ ਦਾ ਦਰਦ ਸੀ ਉਹ ਹਟਦਾ ਨਹੀਂ ਸੀ। ਉਦੋਂ ਵੀ ਗੁਰੂ ਅਮਰਦਾਸ ਜੀ ਨੇ ਇਹ ਗੱਲ ਕਹੀ ਸੀ ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਉਣਗੇ, ਉਹਨਾਂ ਦੇ ਚਰਨ ਤੁਹਾਡੀ ਲੱਤ ਦੇ ਨਾਲ ਲੱਗਣਗੇ ਤੇ ਫਿਰ ਤੁਹਾਡੀ ਲੱਤ ਦਾ ਦਰਦ ਜਿਹੜਾ ਹਟੇਗਾ। ਉੱਥੋਂ ਫਿਰ ਜਦੋਂ ਗੁਰੂ ਅਰਜਨ ਦੇਵ ਜੀ ਰਸਤੇ ਵਿੱਚੋਂ ਲੰਘੇ ਹਨ, ਖਡੂਰ ਸਾਹਿਬ ਗਏ, ਉੱਥੋਂ ਫਿਰ ਬਾਬੇ ਦਾਤੂ ਜੀ ਨੇ ਸਤਿਗੁਰਾਂ ਦੇ ਚਰਨ ਪਰਸੇ। ਸਤਿਗੁਰਾਂ ਨੇ ਬਾਬੇ ਦਾਤੂ ਦੀ ਲੱਤ ਦੇ ਨਾਲ ਆਪਣੇ ਪੈਰ ਨੂੰ ਛੁਆਇਆ ਤੇ ਉਹਦਾ ਦਰਦ ਦੂਰ ਹੋਇਆ ਹੈ। ਇਸ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਨ ਪਰਉਪਕਾਰ ਕਰਦੇ ਹੋਏ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੇ ਪਹੁੰਚੇ। ਜਦੋਂ ਸਤਿਗੁਰਾਂ ਨੇ ਪੋਥੀਆਂ ਲਿਆ ਕਰਕੇ ਰੱਖੀਆਂ, ਫਿਰ ਸਾਰੀ ਰਾਤ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਕੀਰਤਨ ਕੀਤਾ ਹੈ। ਭਾਈ ਗੁਰਦਾਸ ਜੀ ਸਾਰੀ ਰਾਤ ਕੀਰਤਨ ਕਰਦੇ ਰਹੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਬਾਣੀ ਦੀਆਂ ਪੋਥੀਆਂ ਦੇ ਸਤਿਕਾਰ ਦੇ ਵਿੱਚ ਆਪ ਸਾਰੀ ਰਾਤ ਕੀਰਤਨ ਕੀਤਾ ਹੈ। ਫਿਰ ਸਤਿਗੁਰਾਂ ਨੇ ਸੰਗਤ ਨੂੰ ਇਹ ਗੱਲ ਆਖੀ ਕਿ ਕੋਈ ਇਕਾਂਤ ਜਗ੍ਹਾ ਲੱਭੀ ਜਾਵੇ ਜਿੱਥੇ ਬੈਠ ਕਰਕੇ ਸਤਿਗੁਰਾਂ ਦੀ ਗੁਰਬਾਣੀ ਇਕੱਤਰ ਕਰਨੀ।
ਤੇ ਫਿਰ ਸਤਿਗੁਰਾਂ ਨੇ ਰਾਮਸਰ ਸਾਹਿਬ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਦੇ ਨਾਲ ਉੱਥੇ ਇਕਾਂਤ ਜਗ੍ਹਾ ਤੇ ਸਰੋਵਰ ਦੇ ਕੰਢੇ ਸਤਿਗੁਰਾਂ ਨੇ ਤੰਬੂ ਲਗਵਾਏ। ਇੱਕ ਤੰਬੂ ਵਿੱਚ ਸਤਿਗੁਰੂ ਜੀ ਆਪ ਬਿਰਾਜਮਾਨ ਹੋਏ ਹਨ, ਨਾਲ ਸਤਿਗੁਰਾਂ ਦੀਆਂ ਪੋਥੀਆਂ ਗੁਰਬਾਣੀ ਵਾਲੀਆਂ, ਪੋਥੀ ਪਰਮੇਸ਼ਰ ਕਾ ਥਾਨ। ਤੇ ਦੂਸਰੇ ਤੰਬੂ ਵਿੱਚ ਭਾਈ ਗੁਰਦਾਸ ਜੀ ਬੈਠ ਜਾਂਦੇ ਹਨ। ਫਿਰ ਸਤਿਗੁਰਾਂ ਨੇ ਹੁਕਮ ਕੀਤਾ ਹੈ ਕਿ ਭਾਈ ਗੁਰਦਾਸ ਜੀ, ਅਸੀਂ ਜਿਹੜੀ ਸਤਿਗੁਰਾਂ ਦੀ ਗੁਰਬਾਣੀ ਉਹ ਪੜ੍ਹ ਕਰਕੇ ਤੇ ਧਿਆਨ ਦੇ ਨਾਲ ਨਿਰਣਾ ਕਰ ਕਰਕੇ ਕਿ ਕੋਈ ਕਿਸੇ ਨੇ ਰਲਾ ਨਾ ਕੀਤਾ ਹੋਵੇ, ਆਪ ਜੀ ਨੂੰ ਲਿਖਵਾਵਾਂਗੇ। ਫਿਰ ਭਾਈ ਗੁਰਦਾਸ ਜੀਆਂ ਨੇ ਗੁਰਬਾਣੀ ਸਤਿਗੁਰਾਂ ਦੀ ਕਲਮ ਬੰਦ ਕੀਤੀ। ਤੇ ਜਦੋਂ ਅੰਮ੍ਰਿਤ ਵੇਲੇ ਤੋਂ ਦੁਪਹਿਰ ਤੱਕ ਬਾਣੀ ਸਤਿਗੁਰੂ ਜੀ ਲਿਖਵਾਉਂਦੇ ਸਨ, ਰੋਜ਼ ਹੀ ਸਤਿਗੁਰਾਂ ਨੇ ਗੁਰਬਾਣੀ ਲਿਖਵਾਉਣੀ। ਤੇ ਭਾਈ ਗੁਰਦਾਸ ਜੀ ਦੇ ਮਨ ਦੇ ਅੰਦਰ ਇੱਕ ਦਿਨ ਸ਼ੰਕਾ ਪੈਦਾ ਹੋਈ। ਸਾਡੇ ਮਨ ਵਿੱਚ ਵੀ ਕਈ ਵਿਚਾਰ ਆ ਜਾਂਦੇ ਹਨ। ਉਹ ਸ਼ੰਕਾ ਭਾਈ ਗੁਰਦਾਸ ਦੇ ਮਨ ਵਿੱਚ ਆਇਆ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਪਹਿਲੇ ਪਾਤਸ਼ਾਹ ਨੇ ਦੂਸਰੇ ਪਾਤਸ਼ਾਹ ਜੀ ਨੂੰ ਬਾਣੀ ਦੀਆਂ ਪੋਥੀਆਂ ਦਿੱਤੀਆਂ, ਦੂਸਰੇ ਪਾਤਸ਼ਾਹ ਨੇ ਤੀਸਰੇ ਨੂੰ ਤੇ ਚੌਥੇ ਪਾਤਸ਼ਾਹ, ਫਿਰ ਆਪਾਂ ਬਾਬੇ ਮੋਹਨ ਦੇ ਕੋਲੋਂ ਗੁਰਬਾਣੀ ਜਿਹੜੀ ਦਰਜ ਸੀ ਉਹ ਲੈ ਕਰਕੇ ਆਏ ਆ, ਤੇ ਜਿਹੜੀ ਆਪ ਜੀ ਭਗਤਾਂ ਦੀ ਬਾਣੀ ਲਿਖਵਾ ਰਹੇ ਹੋ, ਜਿਹੜੇ ਭਗਤ ਸਾਹਿਬਾਨ ਹਨ ਉਹ ਤੇ 400 ਸਾਲ, 500 ਸਾਲ ਜਾਂ 200-300 ਸਾਲ ਕੁਝ ਭਗਤ ਹਨ ਜਿਹੜੇ ਸਤਿਗੁਰੂ ਜੀ ਆਪ ਜੀ ਤੋਂ ਪਹਿਲਾਂ ਹੋ ਚੁੱਕੇ ਹਨ, ਉਹਨਾਂ ਦੀ ਗੁਰਬਾਣੀ ਕਿਸ ਤਰ੍ਹਾਂ ਦਰਜ ਹੈ? ਭਾਈ ਗੁਰਦਾਸ ਜੀ ਨੂੰ ਜਦੋਂ ਇਹ ਸ਼ੰਕ ਆਇਆ, ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਭਾਈ ਗੁਰਦਾਸ ਜੀ, ਤੁਸੀਂ ਇਸ ਤਰ੍ਹਾਂ ਕਰਨਾ, ਜਿਹੜਾ ਤੁਹਾਨੂੰ ਸਮਾਂ ਦਿੱਤਾ ਹੈ, ਜਿਸ ਸਮੇਂ ਤੁਸੀਂ ਗੁਰਬਾਣੀ ਲਿਖਣੀ ਹੈ ਉਸ ਸਮੇਂ ਤੋਂ ਕੁਝ 2 ਕੁ ਘੜੀਆਂ ਪਹਿਲਾਂ ਆਣ ਕਰਕੇ ਬੈਠ ਜਾਇਓ। ਫਿਰ ਅੰਮ੍ਰਿਤ ਵੇਲੇ ਜਦੋਂ ਭਾਈ ਗੁਰਦਾਸ ਜੀ ਗੁਰਬਾਣੀ ਲਿਖਣ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੇ ਤੰਬੂ ਵਿੱਚ ਜਾ ਕਰਕੇ ਬੈਠੇ ਹਨ, ਅੰਮ੍ਰਿਤ ਵੇਲੇ ਜਾ ਕਰਕੇ ਦੇਖਦੇ ਹਨ ਕਿ ਕੁਝ ਆਤਮਿਕ ਰੱਬੀ ਰੂਹਾਂ ਜਿਨ੍ਹਾਂ ਦੇ ਦਾੜ੍ਹੇ ਪ੍ਰਕਾਸ਼ ਹਨ, ਗਦਗਦ ਕਰਦੇ ਚਿਹਰੇ ਹਨ, ਸੋਹਣੇ ਮੁਖੜੇ ਹਨ, ਤੇ ਗੁਰੂ ਅਰਜਨ ਦੇਵ ਜੀ ਦੇ ਆਲ ਦੁਆਲੇ ਬੈਠੇ ਹਨ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਸਤਿਗੁਰੂ ਜੀ, ਇਹ ਅਗੰਮੀ ਪੁਰਸ਼ ਲੱਗਦੇ ਹਨ ਤੇ ਇਹ ਮਨੁੱਖ ਕੌਣ ਹਨ? ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਆਪ ਜੀ ਹੀ ਇਹਨਾਂ ਦੇ ਕੋਲੋਂ ਪੁੱਛਣਾ ਕਰੋ। ਜਦੋਂ ਭਾਈ ਗੁਰਦਾਸ ਜੀ ਨੇ ਉਹਨਾਂ ਮਨੁੱਖਾਂ ਦੇ ਕੋਲੋਂ, ਰੱਬ ਦੀ ਬੰਦਗੀ ਵਾਲੀਆਂ ਰੂਹਾਂ ਕੋਲੋਂ ਪੁੱਛਣਾ ਕੀਤਾ ਹੈ ਕਿ ਆਪ ਜੀ ਕੌਣ ਹੋ, ਕਿੱਥੋਂ ਆਏ ਹੋ, ਤੇ ਫਿਰ ਉਦੋਂ ਜਿਹੜੇ ਉਹ ਭਗਤ ਸਾਹਿਬਾਨ ਸਨ, ਸਤਿਗੁਰਾਂ ਨੂੰ ਗੁਰਬਾਣੀ ਦਿਵ ਦ੍ਰਿਸ਼ਟ ਰੂਪ ਵਿੱਚ ਸਤਿਗੁਰਾਂ ਉਹ ਆਪਣਾ ਰੂਪ ਧਾਰ ਕਰਕੇ ਫਿਰ ਆਏ ਸਨ। ਤੇ ਸਤਿਗੁਰਾਂ ਨੇ ਜਦੋਂ ਭਾਈ ਗੁਰਦਾਸ ਜੀ ਦੇ ਨਾਲ ਉਹਨਾਂ ਦੀ ਸਾਂਝ ਪਵਾਈ ਤੇ ਫਿਰ ਉਹਨਾਂ ਨੇ ਦੱਸਿਆ ਕਿ ਮੈਂ ਭਗਤ ਕਬੀਰ ਜੀ, ਫਰੀਦ ਜੀ, ਨਾਮਦੇਵ ਜੀ, ਜੈਦੇਵ ਜੀ, ਸਧਨਾ ਜੀ, ਉਹ ਸਾਰੇ ਹੀ ਭਗਤ ਗੁਰੂ ਅਰਜਨ ਦੇਵ ਜੀ ਕੋਲ ਪ੍ਰਤੱਖ ਰੂਪ ਵਿੱਚ ਬੈਠੇ ਸਨ ਤੇ ਗੁਰਬਾਣੀ ਲਿਖਵਾ ਰਹੇ ਸਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦਾ ਸ਼ੰਕਾ ਉੱਥੇ ਦੂਰ ਕੀਤਾ ਹੈ, ਸਤਿਗੁਰਾਂ ਦੀ ਗੁਰਬਾਣੀ ਦਰਜ ਕੀਤੀ ਹੈ। ਤੇ ਜਿਹੜੇ ਰਾਗ ਰਾਗਣੀਆਂ ਹਨ, ਜਦੋਂ ਸਤਿਗੁਰਾਂ ਨੇ ਅਖੀਰਲਾ ਬੰਦ ਸ਼ਲੋਕ ਉਚਾਰਨ ਕੀਤਾ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਏ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਏ, ਤਰਸ ਪਿਆ ਮੇਰਾ ਰਾਮਤ ਹੋਏ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਇੱਥੇ ਜਦੋਂ ਸਤਿਗੁਰੂ ਜੀ ਗੁਰਬਾਣੀ ਦੀ ਸਮਾਪਤੀ ਕਲਮ ਬੰਦ ਕਰਨ ਲੱਗੇ, ਫਿਰ ਰਾਗ ਰਾਗਣੀਆਂ ਆਏ ਹਨ। ਉਹਨਾਂ ਨੇ ਵੀ ਬੇਨਤੀ ਕੀਤੀ ਕਿ ਸਤਿਗੁਰੂ ਜੀ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੇਂ ਦੇ ਵਿੱਚ ਲੋਕ ਜਿਹੜੇ ਹਨ ਦੁਨੀਆ ਉਹ ਰਾਗਾਂ ਨੂੰ ਭੁੱਲਦੇ ਜਾਂਦੇ ਹਨ, ਕਿਰਪਾ ਕਰੋ ਸਾਡੀ ਵੀ ਗੁਰਬਾਣੀ ਦਰਜ ਕਰੋ। ਤੇ ਫਿਰ ਜਿਹੜੀ ਰਾਗ ਮਾਲਾ ਸਤਿਗੁਰਾਂ ਨੇ ਬਾਅਦ ਵਿੱਚ ਉਚਾਰਨ ਕੀਤੀ ਹੈ ਕਿ ਉੱਥੇ ਰਾਗ ਰਾਗਣੀਆਂ ਉਹਨਾਂ ਦੇ ਸਾਰੇ ਪੁੱਤਰ ਆਏ ਹਨ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ 18 10 20। ਫਿਰ ਰਾਗ ਰਾਗਣੀਆਂ ਦੀ ਬਾਣੀ ਸਤਿਗੁਰਾਂ ਨੇ ਰਾਗ ਮਾਲਾ ਵਿੱਚ ਦਰਜ ਕੀਤੀ ਤੇ ਸੰਪੂਰਨਤਾ ਹੋਈ ਹੈ। ਫਿਰ ਸਤਿਗੁਰਾਂ ਦੀ ਜਦੋਂ ਸੰਪੂਰਨਤਾ ਹੋਈ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਸੰਗਤ ਦੇ ਨਾਲ ਸਲਾਹ ਕੀਤੀ। ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਣ ਲੱਗੇ ਕਿ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਬ੍ਰਹਮ ਗਿਆਨੀ ਹੋ, ਗੁਰੂ ਨਾਨਕ ਦੀ ਸੰਗਤ ਮਾਣੇ ਹੈ, ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਸਤਿਗੁਰਾਂ ਦਾ ਪ੍ਰਕਾਸ਼ ਜਿਹੜਾ ਉਹ ਕਿੱਥੇ ਕਰੀਏ, ਕਿਸ ਜਗ੍ਹਾ 'ਤੇ ਕੀਤਾ ਜਾਵੇ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਨੇ ਗੁਰਬਾਣੀ ਦੇ ਅੰਦਰ ਲਿਖਿਆ ਹੈ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਬਿਧਾਤੈ ਤਾਂ ਤੂੰ ਸੋਹਿਆ। ਕਿ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਰਗੀ ਕੋਈ ਵੀ ਥਾਂ ਨਹੀਂ, ਤੇ ਇਸ ਜਗ੍ਹਾ 'ਤੇ ਸਤਿਗੁਰੂ ਦਾ ਪ੍ਰਕਾਸ਼ਮਾਨ ਕਰਾਂਗੇ। ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸੰਗਤ ਨੂੰ ਸੁਨੇਹਾ ਭੇਜਿਆ ਕਿ ਰਾਮਸਰ ਦੀ ਧਰਤੀ 'ਤੇ ਸਾਰੇ ਹੀ ਇਕੱਤਰ ਹੋ। ਉੱਥੇ ਇਕੱਤਰ ਹੋਏ, ਫੁੱਲਾਂ ਦੀ ਵਰਖਾ ਹੋਈ, ਸਤਿਗੁਰਾਂ ਦੇ ਸਿਹਰੇ ਫੁੱਲਾਂ ਦੇ ਸਜਾਏ ਗਏ, ਸੰਗਤ ਨੇ ਅਦਬ ਤੇ ਸਤਿਕਾਰ ਕੀਤਾ ਹੈ। ਇੱਥੋਂ ਫਿਰ ਸਤਿਗੁਰਾਂ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਯੋਗ ਸਮਝਿਆ। ਉਹਨਾਂ ਦੇ ਸਿਰ ਉੱਤੇ ਸਤਿਗੁਰਾਂ ਦਾ ਸਰੂਪ ਸੁਭਾਇਮਾਨ ਕਰਕੇ ਆਪ ਹੱਥੀਂ ਸਤਿਗੁਰਾਂ ਨੇ ਗੁਰਬਾਣੀ ਦਾ ਅਦਬ ਤੇ ਸਤਿਕਾਰ ਕੀਤਾ ਹੈ, ਚੌਰ ਸਾਹਿਬ ਝੁਲਾਇਆ ਹੈ। ਤੇ ਫਿਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਆਣ ਕਰਕੇ ਸਤਿਗੁਰਾਂ ਨੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਪ੍ਰਕਾਸ਼ ਕੀਤਾ ਹੈ, ਤੇ ਸੰਗਤ ਦਾ ਇਹ ਧਿਆਨ ਸੀ ਕਿ ਗੁਰੂ ਅਰਜਨ ਦੇਵ ਜੀ ਆਪ ਸਤਿਗੁਰਾਂ ਦੀ ਤਾਬਿਆ ਬੈਠ ਕਰਕੇ ਹੁਕਮਨਾਮਾ ਲੈਣਗੇ, ਆਵਾਜ਼ਾਂ ਲੈਣਗੇ। ਪਰ ਬ੍ਰਹਮ ਗਿਆਨੀ ਤਤ ਬੇਤੇ ਗੁਰਸਿੱਖੀ ਦੀ ਹੱਦ, ਜਿਨ੍ਹਾਂ ਨੇ ਬੜੀ ਸੇਵਾ ਕਮਾਈ ਹੈ, ਬਾਬਾ ਬੁੱਢਾ ਸਾਹਿਬ ਜੀ ਨੂੰ ਸਤਿਗੁਰਾਂ ਨੇ ਯੋਗ ਸਮਝਿਆ ਹੈ। ਫਿਰ ਸਤਿਗੁਰਾਂ ਨੇ ਉਹਨਾਂ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਣਾ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ। ਅਦਬ ਸੰਗ ਗ੍ਰੰਥ ਜਬ ਖੋਲਾ, ਲੇ ਆਵਾਜ਼ ਬੁੱਢਾ ਮੁਖ ਬੋਲਾ। ਜਦੋਂ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੈ, ਉਦੋਂ ਫਿਰ ਸਤਿਗੁਰਾਂ ਦਾ ਆਵਾਜ਼ਾ ਆਇਆ ਹੈ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਉਸ ਸਮੇਂ 1604 ਈਸਵੀ ਨੂੰ ਸਤਿਗੁਰਾਂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਹੈ। ਉਸ ਸਮੇਂ ਪੰਜ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਸਤਿਗੁਰਾਂ ਦੀ ਦਰਜ ਸੀ, ਕਿਉਂਕਿ ਉਦੋਂ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਤੇ ਜਿਹੜੀ ਗੁਰਬਾਣੀ ਦੇ ਸ਼ਬਦ ਹਨ ਉਦੋਂ ਦਰਜ ਨਹੀਂ ਸਨ। ਸਤਿਗੁਰਾਂ ਨੇ ਉਹ ਜਗ੍ਹਾ ਛੱਡ ਦਿੱਤੀ ਸੀ। ਫਿਰ ਉਹ ਗੁਰਬਾਣੀ ਨੂੰ ਸੰਪੂਰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਕੀਤਾ ਹੈ ਤੇ ਸਤਿਗੁਰਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਕੀਤੀ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ ਹੈ। ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨ ਦੀ ਜਾਚ ਸਿਖਾਈ ਹੈ। ਆਪ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕੋਠਾ ਸਾਹਿਬ ਵਿੱਚ ਪਲੰਘ ਦੇ ਉੱਤੇ ਸੁਭਾਏਮਾਨ ਕਰਦੇ ਸੀ ਤੇ ਗੁਰਬਾਣੀ ਦੇ ਸਤਿਕਾਰ ਵਜੋਂ ਆਪ ਚਾਦਰ ਵਿਛਾ ਕਰਕੇ ਭੁੰਜੇ ਲੰਮੇ ਪੈਂਦੇ। ਤੇ ਅਸੀਂ ਅੱਜ ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਰਖਾਉਣਾ, ਲਾਗੇ ਕਮਰੇ ਦੇ ਵਿੱਚ ਅਸੀਂ ਮੰਜਿਆਂ ਤੇ ਲੰਮੇ ਪਏ, ਕੁਰਸੀਆਂ ਡਾਹ ਕਰਕੇ ਬੈਠੇ ਤੇ ਗੁਰਦੁਆਰਿਆਂ ਦੇ ਅੰਦਰ ਵੀ ਅਸੀਂ ਮੇਜ਼ ਕੁਰਸੀਆਂ ਡਾਹ ਲਏ ਹਨ ਤੇ ਸਤਿਗੁਰਾਂ ਦਾ ਅਦਬ ਸਤਿਕਾਰ ਨਹੀਂ ਕਰਦੇ। ਇਹ ਸਮੇਂ ਦੀ ਘਾਟ ਹੈ। ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦਾ ਅਦਬ ਸਤਿਕਾਰ ਆਪ ਹੱਥੀਂ ਕਰਕੇ ਸਿਖਾਇਆ ਹੈ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਸਤਿਗੁਰਾਂ ਦੀ ਬਾਣੀ ਹੀ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਆ। ਗੁਰਬਾਣੀ ਦੇ ਤੁੱਲ ਹੋਰ ਕੋਈ ਵੀ ਨਹੀਂ। ਜਿੰਨਾ ਮਰਜ਼ੀ ਕੋਈ ਅੱਜ ਦੇ ਸਮੇਂ ਵਿੱਚ ਦੇਹਧਾਰੀ ਗੁਰੂ ਬਣਿਆ ਫਿਰੇ, ਆਪਣੇ ਆਪ ਨੂੰ ਜੋ ਮਰਜ਼ੀ ਅਖਵਾਈ ਜਾਵੇ, ਪਰ ਸਤਿਗੁਰਾਂ ਨੇ ਆਖਿਆ ਹੈ ਗੁਰਬਾਣੀ ਹੀ ਨਿਰੰਕਾਰ ਹੈ। ਗੁਰਬਾਣੀ ਦੇ ਸਰੂਪ ਅਕਾਲ ਪੁਰਖ ਦੀ ਗੁਰਬਾਣੀ ਦੇ ਤੁੱਲ ਕੋਈ ਨਹੀਂ। ਸਾਰਾ ਕੁਝ ਹੀ ਗੁਰਬਾਣੀ ਦੇ ਵਿੱਚ ਹੈ। ਗੁਰਬਾਣੀ ਤੋਂ ਸਭ ਚੀਜ਼ਾਂ ਥੱਲੇ ਹਨ। ਬਾਣੀ ਗੁਰੂ, ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਸਤਿਗੁਰਾਂ ਦਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰਕੇ ਸਾਨੂੰ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨ ਦੀ ਜਾਚ ਸਿਖਾਈ ਹੈ ਤੇ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ ਹੈ। ਸਾਡਾ ਇਹ ਫਰਜ਼ ਬਣਦਾ ਹੈ ਕਿ ਸਤਿਗੁਰਾਂ ਦੇ ਦੱਸੇ ਮਾਰਗ ਉੱਤੇ, ਰਹਿਤ ਮਰਿਆਦਾ ਦੇ ਉੱਤੇ ਪਹਿਰਾ ਦੇ ਕਰਕੇ, ਹੋਰ ਪਾਸਿਆਂ ਨੂੰ ਛੱਡ ਕਰਕੇ ਗੁਰੂ ਦੇ ਨਾਲ ਜੁੜੀਏ, ਗੁਰੂ ਤੋਂ ਬੇਮੁਖ ਨਾ ਹੋਈਏ। ਸਤਿਗੁਰੂ ਗੁਰੂ ਅਮਰਦਾਸ ਸਾਨੂੰ ਰੋਜ਼ ਹੀ ਇਹ ਗੱਲ ਸਮਝਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਕਿ ਗੁਰੂ ਦੇ ਸਿੱਖ ਪਿਆਰਿਓ, ਤੁਸੀਂ ਆਨ ਕਰਕੇ ਗੁਰੂ ਦੀ ਗੁਰਬਾਣੀ ਨੂੰ ਗਾਉਣਾ ਕਰੋ, ਇਹੀ ਬਾਣੀ ਸੱਚੀ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਗੁਰੂ ਤੋਂ ਬਗੈਰ, ਗੁਰੂ ਦੀ ਸਿਫਤ ਸਲਾਹ ਦੀ ਗੁਰਬਾਣੀ ਤੋਂ ਬਗੈਰ ਬਾਕੀ ਬਾਣੀਆਂ ਕੱਚੀਆਂ ਹਨ। ਇਹੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਹੈ ਜਿਹੜੀ ਨਿਰੰਕਾਰ ਸਰੂਪ ਹੈ। ਅਸੀਂ ਇਸ ਗੁਰਬਾਣੀ ਦੇ ਨਾਲ ਜੁੜਨਾ ਤੇ ਆਪਣੇ ਜੀਵਨ ਨੂੰ ਸੁਹੇਲਾ ਕਰਨਾ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਪੜੋ ਸੁਣੋ ਨਿਤ ਭਾਈ, ਗੁਰ ਪੂਰੈ ਤੂੰ ਰਾਖੈ। ਸਤਿਗੁਰੂ ਜੀ ਕਹਿਣ ਲੱਗੇ ਕਿ ਪਰਮਾਤਮਾ ਦਾ ਸ਼ਬਦ ਸੋਹਣਾ ਸਤਿਗੁਰਾਂ ਨੇ ਉਚਾਰਨ ਗੁਰਬਾਣੀ ਕੀਤੀ ਹੈ, ਇਹਨੂੰ ਗਾਉਣਾ ਕਰੋ, ਪੜ੍ਹਨਾ ਕਰੋ, ਸੁਣਨਾ ਕਰੋ, ਗੁਰੂ ਪੂਰਾ ਤੁਹਾਡੀ ਇੱਜ਼ਤ ਤੇ ਪੱਤ ਰੱਖੇਗਾ। ਅਸੀਂ ਗੁਰਬਾਣੀ ਦੇ ਨਾਲ ਜੁੜਨਾ ਕਰੀਏ। ਹੋਈਆਂ ਭੁੱਲਾਂ ਦੀ ਖਿਮਾ, ਸਤਿਗੁਰੂ ਜੀ ਸੁਮੱਤ ਬਖਸ਼ਣ। ਜੋ ਅੱਜ ਦਾ ਫਰਮਾਨ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਅੱਖਰੀ ਅਰਥ ਕਰਕੇ ਫਤਿਹ ਦੀ ਸਾਂਝ ਕਰੀਏ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ। ਟੋਡੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਗੱਲ ਸਮਝਾਈ ਕਿ ਜੇ ਪਰਮਾਤਮਾ ਨੂੰ ਮਨੁੱਖ ਭੁਲਾ ਦਿੰਦਾ ਹੈ, ਮਾਇਆ ਦੇ ਨਾਲ ਜੁੜ ਜਾਂਦਾ ਹੈ, ਦੁਨਿਆਵੀ ਕੰਮ ਧੰਦਿਆਂ ਨਾਲ ਜੁੜਦਾ ਹੈ ਤੇ ਹਰੀ ਨੂੰ ਭੁਲਾ ਕਰਕੇ ਸਦਾ ਹੀ ਇਹ ਮਨੁੱਖ ਖੁਆਰ ਹੁੰਦਾ ਹੈ। ਤਾ ਕਉ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਤੇ ਜਿਹੜੇ ਮਨੁੱਖਾਂ ਨੂੰ ਪਰਮਾਤਮਾ ਦੀ ਓਟ ਆ, ਆਸਰਾ, ਉਹਨਾਂ ਨੂੰ ਕਦੇ ਵੀ ਇਹ ਮਾਇਆ ਰੂਪੀ ਸੰਸਾਰ, ਮਾਇਆ ਕਦੇ ਉਹਨਾਂ ਨੂੰ ਧੋਖਾ ਨਹੀਂ ਦਿੰਦੀ। ਉਹ ਕਦੇ ਵੀ ਮਨੁੱਖ ਧੋਖੇ ਦੇ ਵਿੱਚ ਨਹੀਂ ਰਹਿੰਦੇ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਰਜਾਰੀ। ਸਤਿਗੁਰੂ ਜੀ ਕਹਿਣ ਲੱਗੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਮਨੁੱਖ ਦਾ ਜੀਵਨ ਇਸ ਤਰ੍ਹਾਂ ਜਿਸ ਤਰ੍ਹਾਂ ਸੱਪ ਦਾ ਜੀਵਨ ਹੁੰਦਾ। ਸੱਪ ਦੀ ਉਮਰ ਭਾਵੇਂ ਵਧੇਰੇ ਲੰਮੀ ਹੁੰਦੀ ਹੈ, ਪਰ ਉਹ ਆਪਣੇ ਜ਼ਹਿਰ ਕਰਕੇ ਆਪ ਹੀ ਤੜਪਦਾ ਰਹਿੰਦਾ। ਸਤਿਗੁਰਾਂ ਨੇ ਸੱਪ ਦੀ ਉਦਾਹਰਨ ਕੀਤੀ ਹੈ ਕਿ ਜਿਸ ਤਰ੍ਹਾਂ ਉਹ ਆਪਣੇ ਜ਼ਹਿਰ ਕਾਰਨ ਵਿਸ ਘੋਲਦਾ ਰਹਿੰਦਾ, ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਓ, ਉਹ ਆਖਰ ਨੂੰ ਜ਼ਹਿਰ ਹੀ ਘੁਲਣਾ, ਉਹਦੇ ਅੰਦਰ ਜ਼ਹਿਰ ਹੀ ਪੈਦਾ ਹੋਣਾ। ਆਪਣੇ ਬੱਚਿਆਂ ਨੂੰ ਵੀ ਸੱਪ ਖਾ ਜਾਂਦਾ ਹੈ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਗੈਰ ਜੀਣਗੇ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਾ ਜੀਣਗੇ, ਨਾ ਲੈਣਗੇ, ਉਹਨਾਂ ਦਾ ਜੀਵਨ ਇਸ ਤਰ੍ਹਾਂ ਜਿਸ ਤਰ੍ਹਾਂ ਸੱਪ ਦੀ ਜੂਨ ਹੋਵੇ। ਜਿਸ ਤਰ੍ਹਾਂ ਸੱਪ ਆਪਣੇ ਆਪ ਹੀ ਆਪਣੇ ਜ਼ਹਿਰ ਦੇ ਨਾਲ ਤੜਫਦਾ ਹੈ, ਇਸ ਤਰ੍ਹਾਂ ਇਹ ਮਨੁੱਖ ਪਰਮਾਤਮਾ ਨੂੰ ਭੁਲਾ ਕਰਕੇ ਸਦਾ ਖੁਆਰ ਹੁੰਦੇ ਰਹਿਣਗੇ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਜੇ ਮਨੁੱਖ ਪਰਮਾਤਮਾ ਨੂੰ ਭੁਲਾ ਕਰਕੇ ਨੌ ਖੰਡਾਂ ਦੇ ਵਿੱਚ ਰਾਜ ਵੀ ਕਮਾ ਲਵੇ, ਇੱਕ ਧਰਤੀ ਦਾ ਨਹੀਂ, ਦੋਵਾਂ ਦਾ ਨਹੀਂ, ਸਤਿਗੁਰਾਂ ਨੇ ਆਖਿਆ ਨੌਵਾਂ ਖੰਡਾਂ ਵਿੱਚ ਇਸ ਮਨੁੱਖ ਦਾ ਰਾਜ ਹੋ ਜੇ ਤੇ ਅੰਤ ਨੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜ਼ਿੰਦਗੀ ਰੂਪੀ ਸੰਸਾਰ ਰੂਪੀ ਜਿਹੜਾ ਇਹ ਸਮੁੰਦਰ ਇਹਦੇ ਵਿੱਚ ਡੁੱਬ ਜਾਵੇਗਾ। ਆਪਣੀ ਜ਼ਿੰਦਗੀ ਨੂੰ ਹਾਰ ਕਰਕੇ ਇਸ ਸੰਸਾਰ ਤੋਂ ਜਾਵੇਗਾ, ਕਦੇ ਜਿੱਤ ਕੇ ਨਹੀਂ ਜਾਵੇਗਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਪਰਮਾਤਮਾ ਦੇ ਗੁਣ ਉਹਨਾਂ ਮਨੁੱਖਾਂ ਨੇ ਗਾਏ ਆ ਜਿਨ੍ਹਾਂ ਦੇ ਉੱਤੇ ਸਤਿਗੁਰੂ ਨੇ ਆਪ ਕਿਰਪਾ ਕੀਤੀ ਹੈ, ਆਪ ਸਿਰ ਤੇ ਹੱਥ ਰੱਖਿਆ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਉਹ ਮਨੁੱਖ ਸੁਖੀ ਹੈ। ਸਾਰੇ ਮਨੁੱਖ ਦੁਨੀਆ ਦੇ ਦੁਖੀ ਹਨ, ਆਪਣੇ ਆਪਣੇ ਦੁੱਖਾਂ ਕਰਕੇ ਮਨੁੱਖ ਦੁਖੀ ਹਨ, ਪਰ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਉਹ ਮਨੁੱਖ ਮਨ ਕਰਕੇ ਸ਼ਾਂਤ ਹੈ, ਸੁਖੀ ਹੈ। ਉਸ ਮਨੁੱਖ ਦਾ ਜਨਮ ਹੈ ਜਿਹੜਾ ਆਉਣਾ ਹੈ ਉਹ ਸਫਲ ਹੈ, ਧੰਨ ਹੋ ਗਿਆ ਹੈ। ਨਾਨਕ ਤਿਸ ਬਲਿਹਾਰੀ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਸਿਮਰਨ ਕਰਦੇ, ਅਕਾਲ ਪੁਰਖ ਵਾਹਿਗੁਰੂ ਨਾਲ ਮਨੁੱਖ ਜੁੜਿਆ, ਉਹ ਸੁਖੀ ਹਨ। ਉਹਨਾਂ ਦਾ ਆਉਣਾ ਧੰਨ ਆ, ਉਹਨਾਂ ਦਾ ਜਨਮ ਧੰਨ ਆ। ਅਸੀਂ ਉਹਨਾਂ ਮਨੁੱਖਾਂ ਤੋਂ ਬਲਿਹਾਰ ਵਾਰਨੇ ਤੇ ਸਦਕੇ ਜਾਂਦੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੱਜ ਇਹ ਪਵਿੱਤਰ ਫੁਰਮਾਨ ਦੇ ਅੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਪਰਮਾਤਮਾ ਨੂੰ ਭੁਲਾ ਕਰਕੇ ਮਨੁੱਖ ਸਦਾ ਖੁਆਰ ਹੁੰਦਾ ਹੈ। ਇਹਦਾ ਜੀਣਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਕੋਈ ਸੱਪ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਜ਼ਹਿਰ ਦੇ ਨਾਲ ਤੜਫਦਾ ਹੈ, ਮਨਮੁਖ ਜਿਹੜਾ ਗੁਰੂ ਨੂੰ ਭੁਲਾਇਆ ਹੈ ਉਹ ਸਦਾ ਹੀ ਖੁਆਰ ਹੁੰਦਾ ਹੈ ਤੇ ਆਪਣੇ ਜੀਵਨ ਦੇ ਵਿੱਚ ਸਦਾ ਵਿਸ ਘੋਲਦਾ ਰਹਿੰਦਾ।
ਨੌ ਖੰਡਾਂ ਦਾ ਰਾਜ ਵੀ ਇਹ ਮਨੁੱਖ ਕਮਾ ਲਵੇ, ਜੇ ਪਰਮਾਤਮਾ ਦਾ ਨਾਮ ਨਹੀਂ ਲੈਂਦਾ ਤੇ ਅੰਤ ਨੂੰ ਇਹ ਹਾਰ ਕੇ ਜਾਵੇਗਾ। ਪਰਮਾਤਮਾ ਦੇ ਗੁਣ ਉਹਨਾਂ ਮਨੁੱਖਾਂ ਨੇ ਗਾਏ ਜਿਨ੍ਹਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਉਹ ਮਨੁੱਖ ਸੁਖੀ ਤੇ ਧੰਨ ਆ, ਉਹਨਾਂ ਦਾ ਆਉਣਾ ਜਨਮ ਸਫਲ ਹੋ ਜਾਂਦਾ ਹੈ। ਅਸੀਂ ਉਹਨਾਂ ਮਨੁੱਖਾਂ ਤੋਂ ਸਤਿਗੁਰੂ ਜੀ ਕਹਿੰਦੇ ਬਲਿਹਾਰ ਤੇ ਵਾਰਨੇ ਜਾਂਦੇ ਹਾਂ। ਗੁਰਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਮਿਹਰਾਮਤ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਗੁਣ ਨਿਧਾਨ ਗੁਣ ਤਿਨਹਿ ਗਾਏ, ਜਾ ਕਉ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।